ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਜਿਹੜੇ ਕਿ ਬਣੇ ਹੋਏ ਸੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਬੱਚਿਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ 27 ਅਗਸਤ ਤੋਂ 7 ਸਤੰਬਰ ਤੱਕ ਜਿਹੜਾ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 8 ਸਤੰਬਰ ਨੂੰ ਜਿਹੜੇ ਕਿ ਸਰਕਾਰੀ ਸਕੂਲ ਦੇ ਟੀਚਰਸ ਨੇ ਉਹ ਸਕੂਲ ਦੇ ਵਿਖੇ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਕਿ ਸਫਾਈ ਪ੍ਰਬੰਧ ਦੇਖੇ ਜਾ ਰਹੇ ਨੇ ਜਾਂ ਬਿਲਡਿੰਗਸ ਦਾ ਵੀ ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਕੀ ਕੁਝ ਹਾਲਾਤ ਨੇ। ਸੋ ਗੱਲਬਾਤ ਕਰਦੇ ਹਾਂ, ਅਸੀਂ ਹੁਸ਼ਿਆਰਪੁਰ ਦੇ ਰੇਲਵੇ ਮੰਡੀ ਸਕੂਲ ਵਿਖੇ ਮੌਜੂਦ ਹਾਂ। ਸੋ ਪ੍ਰਿੰਸੀਪਲ ਸਾਹਿਬ ਮੌਜੂਦ ਨੇ ਇੱਥੇ, ਰਾਜਨ ਅਰੋੜਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ ਸਰ।
ਸਰ, ਹੁਣ ਕੀ ਕੁਝ ਹਾਲਾਤ ਨੇ ਜੀ? ਲਗਾਤਾਰ ਬਾਰਿਸ਼ ਹੋਈ ਹੈ, ਬਿਲਡਿੰਗ ਦੇ ਇਨਫਰਾਸਟ੍ਰਕਚਰ 'ਚ ਕਿੰਨਾ ਕੁ ਫਰਕ ਪਿਆ ਹੈ ਜੀ?
ਸਰ, ਬਿਲਡਿੰਗ ਦੇ ਇਨਫਰਾਸਟ੍ਰਕਚਰ ਦੀ ਜੇ ਗੱਲ ਕਰੀਏ ਤਾਂ ਸਾਡੇ ਕੋਲ ਬਰਾਂਡਿਆਂ ਦੇ ਵਿੱਚ ਥੋੜ੍ਹੀ ਜਿਹੀ ਲੀਕੇਜ ਆਈ ਹੈ, ਜਿਹਨੂੰ ਅਸੀਂ ਜਲਦੀ ਰਿਮੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਰੂਮਸ ਵਗੈਰਾ ਸਾਡੇ ਕਾਫੀ ਸੇਫ ਹੈ ਔਰ ਬੱਚਿਆਂ ਨੂੰ ਅਸੀਂ ਕਲਾਸਿਸ ਦੇ ਵਿੱਚ ਬਿਠਾ ਸਕਦੇ ਹਾਂ। ਔਰ ਜਿਹੜਾ ਸਰਕਾਰ ਵੱਲੋਂ ਅੱਜ ਦਾ ਦਿਨ ਸਾਨੂੰ ਦਿੱਤਾ ਗਿਆ, ਉਸ ਦੇ ਲਈ ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਕਿ ਅਸੀਂ ਇਕੱਲੇ ਇਕੱਲਾ ਟੀਚਰ ਆਪਣੀ ਆਪਣੀ ਕਲਾਸ ਨੂੰ ਵੀ ਚੈੱਕ ਕਰ ਰਿਹਾ, ਸਕੂਲ ਦੇ ਪੂਰੇ ਏਰੀਆ ਨੂੰ ਚੈੱਕ ਕਰ ਰਿਹਾ, ਕਿਉਂਕਿ ਸਕੂਲ ਬਹੁਤ ਵੱਡਾ ਹੈ ਸਾਡੇ ਕੋਲ ਔਰ ਕੋਈ ਵੀ ਐਸਾ ਏਰੀਆ ਜਿਹੜਾ ਨਾ ਹਿਡਨ ਨਾ ਰਹਿ ਜਾਵੇ ਜਿੱਥੇ ਕਿ ਸਾਡੇ ਕੋਲ ਸਫਾਈ ਨਾ ਹੋਵੇ। ਇਸ ਕਰਕੇ ਸਾਡਾ ਅੱਜ ਦਾ ਦਿਨ ਸਫਾਈ ਮੁਹਿੰਮ ਦੇ ਲਈ ਹੈ ਅਤੇ ਕਾਰਪੋਰੇਸ਼ਨ ਵੱਲੋਂ ਵੀ ਅਸੀਂ ਸਹਿਯੋਗ ਲੈ ਰਹੇ ਹਾਂ। ਉਹਨਾਂ ਨੇ ਫੋਗਿੰਗ ਦਾ ਕਿਹਾ ਕਿ ਸਾਡੇ ਕੋਲ 11:30, 12 ਵਜੇ ਉਹਨਾਂ ਨੇ ਸਾਡੇ ਕੋਲ ਆ ਜਾਣਾ ਔਰ ਉਹਦੀ ਫੋਗਿੰਗ ਵੀ ਹੋ ਜਾਣੀ ਹੈ ਅਤੇ ਪਾਣੀ ਦੀਆਂ ਟੈਂਕੀਆਂ ਵੀ ਸਾਫ਼ ਕਰਾਈਆਂ ਜਾ ਰਹੀਆਂ ਸਰ।
ਸਰ, ਇਹ ਕਾਫੀ ਗ੍ਰੀਨਰੀ ਵੀ ਹੈ ਜਾਂ ਗਰਾਊਂਡ ਹੈ, ਉੱਥੇ ਬਾਰਿਸ਼ ਹੋਣ ਦੇ ਕਾਰਨ ਅਜੇ ਵੀ ਪਾਣੀ ਖੜਿਆ ਹੈ ਜਾਂ ਸਾਰਾ ਕੁਝ ਹੋ ਚੁੱਕਿਆ ਹੈ ਜੀ?
ਸਰ, ਫਿਲਹਾਲ ਪਾਣੀ ਨਹੀਂ ਹੈ ਸਕੂਲ ਦੇ ਵਿੱਚ, ਕਿਉਂਕਿ ਗ੍ਰੀਨਰੀ ਜਿਹੜੀ ਹੈ ਉਹ ਸਾਡੇ ਸਕੂਲ ਦੇ ਵਿੱਚ ਬੜਾ ਅੱਛਾ ਹੈ, ਪਾਰਕ ਵਗੈਰਾ ਵੈਲ ਮੇਨਟੇਨਡ ਹੈ। ਅਸੀਂ ਸਾਰੀ ਸਫਾਈ ਵਗੈਰਾ ਜਿਹੜੇ ਰੂਟੀਨ 'ਚ ਕਰਾਉਂਦੇ ਰਹਿੰਦੇ ਹਾਂ। ਪਰ ਜਿਹੜਾ ਪਾਣੀ ਹੈ, ਜੇ ਉਹ ਹਲਕੀ ਫੁਲਕੀ ਬਾਰਿਸ਼ ਵੀ ਹੋਵੇ ਤਾਂ ਸਾਰੇ ਸ਼ਹਿਰ ਦਾ ਪਾਣੀ ਰੇਲਵੇ ਮੰਡੀ ਵੱਲ ਨੂੰ ਆਉਂਦਾ ਹੈ, ਉਦੋਂ ਬਸ ਆ ਕੇ ਘੰਟੇ ਦੇ ਵਿੱਚ ਨਿਕਲ ਜਾਂਦਾ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ। ਔਰ ਸਕੂਲ ਦੇ ਵਿੱਚ ਸਰ ਸਾਡੇ ਕੋਲ ਦੋ ਰੇਨ ਵਾਟਰ ਹਾਰਵੈਸਟਿੰਗ ਵੀ ਹੈਗੇ ਆ, ਜਿਨ੍ਹਾਂ ਦਾ ਜਿਹੜਾ ਛੱਤਾਂ ਦਾ ਪਾਣੀ ਸਾਰਾ ਉਹਦੇ ਵਿੱਚ ਜਾ ਰਿਹਾ, ਕੋਈ ਪ੍ਰੋਬਲਮ ਨਹੀਂ ਹੈ।
ਸਰ, ਵੱਖ-ਵੱਖ ਅਸੀਂ ਕਹਿ ਲਈਏ ਕਿਹੜੇ-ਕਿਹੜੇ ਸਟੈਪਸ ਦੇ ਵਿੱਚ ਸਾਫ਼ ਸਫਾਈ ਜਿਹੜੀ ਕਿ ਕੀਤੀ ਜਾ ਰਹੀ ਹੈ ਜਾਂ ਕੀ ਕੁਝ ਚੈੱਕ ਕੀਤਾ ਜਾ ਰਿਹਾ ਹੈ ਜੀ?
ਸਰ, ਸਭ ਤੋਂ ਪਹਿਲਾਂ ਤਾਂ ਅੱਜ ਕਮਰੇ ਖੋਲ੍ਹ ਕੇ ਅਸੀਂ ਦੇਖਿਆ ਕਿ ਕੋਈ ਕਿਸੇ ਕਲਾਸ ਦੇ ਵਿੱਚ ਕੋਈ ਜਾਨਵਰ ਜਾਂ ਕੀੜਾ ਜਾਂ ਮਕੌੜਾ ਨਾ ਹੋਵੇ, ਤਾਂ ਕਿ ਬੱਚੇ ਸੇਫ ਰਹਿਣ ਸਾਡੇ। ਦੂਸਰਾ ਹੈ ਕਿ ਬਿਜਲੀ ਦੀ ਜਿਹੜੀ ਮੇਨਟੇਨੈਂਸ ਹੈ ਉਹਨੂੰ ਵੀ ਦੇਖ ਰਹੇ ਹਾਂ, ਬਿਜਲੀ ਇਲੈਕਟ੍ਰੀਸ਼ੀਅਨਸ ਵੀ ਬੁਲਾਏ ਹੈ। ਪਾਣੀ ਦੀ ਟੈਂਕੀਆਂ ਨੂੰ ਸਾਫ਼ ਕਰਵਾਇਆ ਜਾ ਰਿਹਾ ਸਰ, ਤਾਂ ਕਿ ਪਾਣੀ ਵੀ ਬੱਚਿਆਂ ਨੂੰ ਪੀਣ ਦੇ ਪਾਣੀ ਤੋਂ ਵਾਟਰ ਬੋਰਨ ਡਿਸੀਜ਼ਸ ਹੋਣੀਆਂ ਹੁਣ ਜੇ ਕੋਈ ਪਾਣੀ ਤੋਂ ਬਾਰਿਸ਼ ਤੋਂ ਬਾਅਦ ਹੋਣੀ ਹੈ।
ਉਹਦਾ ਵੀ ਧਿਆਨ ਰੱਖ ਰਹੇ ਹਾਂ। ਨਾਲ ਸਾਡੇ ਕੋਲ ਸਰ ਅਸੀਂ ਬਾਜ਼ਾਰੋਂ ਵੀ ਮਜ਼ਦੂਰ ਵੀ ਹਾਇਰ ਕੀਤੇ ਹੈ ਕਿ ਸਾਫ ਸਫਾਈ ਵਾਸਤੇ। ਪਰ ਇਹ ਹੈ ਕਿ ਸਾਨੂੰ ਕੱਲ੍ਹ ਪੂਰੀ ਉਮੀਦ ਹੈ ਕਿ ਅੱਜ ਸ਼ਾਮ ਤੱਕ ਅਸੀਂ ਪੂਰਾ ਸਕੂਲ ਨੂੰ ਚਮਕਾ ਦੇਣਾ ਔਰ ਕੱਲ੍ਹ ਬੱਚਿਆਂ ਦਾ ਅਸੀਂ welcome ਕਰਾਂਗੇ।
ਸਰ, ਇੱਥੇ ਕਾਫੀ ਗ੍ਰੀਨਰੀ ਹੈ ਜਾਂ ਫਿਰ ਬਰਸਾਤੀ ਸੀਜ਼ਨ ਕਰਕੇ ਵੀ ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਦਾ ਖਤਰਾ ਰਹਿੰਦਾ ਹੈ। ਸੋ ਪੇਰੈਂਟਸ ਵੀ ਨੇ ਜਿਹੜੇ ਉਹ ਚਿੰਤਿਤ ਹੁੰਦੇ ਨੇ। ਸੋ ਕੀ ਕਹਿਣਾ ਚਾਹੋਗੇ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਕਿ ਉਹ ਮੇਨਟੇਨ ਕਰ ਚੁੱਕੇ ਗਏ ਨੇ?
ਸਰ, ਪੰਜਾਬ ਸਰਕਾਰ ਦੀ ਇੱਕ ਮੁਹਿੰਮ ਹੈ ਕਿ ਹਰ ਸ਼ੁੱਕਰਵਾਰ ਡੇਂਗੂ ਪੇ ਵਾਰ। ਸਾਡੇ ਰੂਟੀਨ ਦੇ ਵਿੱਚ ਸਾਡੇ ਕੋਲ ਸਕੂਲ ਦੇ ਵਿੱਚ ਟੀਮਾਂ ਜਿਹੜੀਆਂ ਹੈਲਥ ਵਿਭਾਗ ਦੀਆਂ ਆਉਂਦੀਆਂ, ਉਹ ਚੈੱਕ ਕਰਦੀਆਂ। ਸਾਡੇ ਸਕੂਲ ਦੇ ਵਿੱਚ ਕੋਈ ਕੂਲਰ ਨਹੀਂ ਹੈ ਜਿਹਦੇ 'ਚ ਪਾਣੀ ਹੋਵੇ। ਗਮਲਿਆਂ ਦੇ ਵਿੱਚ ਵੀ ਅਸੀਂ ਪਾਣੀ ਨਹੀਂ ਰਹਿਣ ਦਿੰਦੇ ਸਰ, ਔਰ ਬਾਰਿਸ਼ ਵਾਲਾ ਪਾਣੀ ਤਾਂ ਬਿਲਕੁਲ ਨਹੀਂ। ਮਤਲਬ ਜੇ ਬਾਰਿਸ਼ ਹੀ ਉਹਨੂੰ ਵਾਟਰਿੰਗ ਹੀ ਪਲਾਂਟ ਨੂੰ ਉਨੀ ਕੀਤੀ ਜਾਂਦੀ ਹੈ ਜਿੰਨੀ ਕਿ ਉਹਨੂੰ ਲੋੜ ਹੈ, ਕਿਉਂਕਿ ਅਦਰਵਾਈਜ਼ ਜਿਹੜੀ ਹੈਗੀ ਆ ਆਪਣੇ ਹੁਣ ਆਉਣ ਵਾਲੇ ਮੌਸਮ ਦੇ ਵਿੱਚ ਡੇਂਗੂ ਦਾ ਜ਼ੋਰ ਜ਼ਿਆਦਾ ਹੋ ਜਾਣਾ, ਮਲੇਰੀਆ ਫੈਲੇਗਾ। ਉਹਦੇ ਲਈ ਸਰਕਾਰ ਵੱਲੋਂ ਵੀ ਹਦਾਇਤਾਂ ਸਾਨੂੰ ਜਾਰੀ ਹੈ ਅਤੇ ਅਸੀਂ ਵਿਭਾਗ ਦੀਆਂ ਹਦਾਇਤਾਂ ਨੂੰ ਵੀ ਇਨ ਬਿਨ ਪਾਲਣਾ ਕਰ ਰਹੇ ਹਾਂ ਸਰ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਕਿਸੇ ਬੱਚੇ ਨੂੰ ਪ੍ਰੋਬਲਮ ਨਾ ਆਵੇ ਕੋਈ।
ਸੋ ਇਹ ਪ੍ਰਿੰਸੀਪਲ ਸਾਹਿਬ ਸੀਗੇ ਰੇਲਵੇ ਮੰਡੀ ਸਕੂਲ ਤੋਂ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਜਿਹੜੇ ਕਿ ਪ੍ਰਬੰਧ ਸੀ ਜਾਂ ਸਾਫ਼ ਸਫਾਈ ਦੇ ਪ੍ਰਬੰਧ ਸੀ, ਉਹਨਾਂ ਨੂੰ ਪੂਰਨ ਤੌਰ ਤੇ ਮੁਕੰਮਲ ਕਰ ਲਿੱਤਾ ਗਿਆ ਹੈ ਤੇ ਜਿਹੜੇ ਬੱਚੇ ਨੇ ਉਹ ਸੁਰੱਖਿਅਤਲੀ ਹੁਣ ਸਕੂਲ ਦੇ ਵਿੱਚ ਆ ਸਕਦੇ ਨੇ, ਤਾਂ ਜੋ ਜਿਹੜਾ ਕਿ ਛੁੱਟੀਆਂ ਹੋਈਆਂ ਸੀਗੀਆਂ, ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਸੀ ਬੱਚਿਆਂ ਦੀਆਂ, ਉਸ ਕਾਰਜ ਨੂੰ ਕਰ ਸਕਣ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।